ਇਹ ਕਹਾਣੀ plus two fail hero Manoj Kumar Sharma ਦੀ ਹੋਵੇ ਜਾਂ ਕਿਸੇ ਹੋਰ ਦੀ। Manoj Kumar Sharma plus two fail hero, ਜੋ ਪਿੰਡ ਵਿੱਚੋਂ ਨਿਕਲ ਕੇ ਦਿੱਲੀ ਪਹੁੰਚਦਾ ਹੈ ਅਤੇ ਦਿਨ ਰਾਤ ਮਿਹਨਤ ਕਰਦਾ ਹੈ। ਯੂ ਪੀ ਐਸ ਸੀ ਦਾ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਆਈ ਪੀ ਐਸ ਆਫੀਸਰ ਬਣ ਜਾਂਦਾ ਹੈ ਅਤੇ ਜਦੋਂ ਉਸ ਦੀ ਜ਼ਿੰਦਗੀ ਨਾਲ ਜੁੜੀ ਹੋਈ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਉਸ ਨੂੰ ਸਲੂਟ ਕਰਦੇ ਹਨ, ਸਲਾਮ ਕਰਦੇ ਹਨ। ਠੀਕ ਇਸੇ ਤਰ੍ਹਾਂ ਹੀ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬੁਲੰਦਸ਼ਹਿਰ ਦੇ ਪਿੰਡ ਰਘੁਨਾਥ ਵਿੱਚ ਰਹਿਣ ਵਾਲਾ ਇੱਕ ਲੜਕਾ, ਜਿਹਦਾ ਨਾਮ ਪਵਨ ਕੁਮਾਰ ਹੈ, ਸਾਲ ਦੋ ਹਜ਼ਾਰ ਤੇਈ ਜਦੋਂ ਯੂ ਪੀ ਐਸ ਸੀ ਦੇ ਐਗਜ਼ਾਮ ਦਾ ਰਿਜ਼ਲਟ ਆਉਂਦਾ ਹੈ, ਉਸ ਦੇ ਦੋ ਸੌ ਉਨੱਤੀਵੀਂ ਰੈਂਕ ਹਾਸਲ ਕਰਨ ਤੋਂ ਬਾਅਦ ਲੋਕਾਂ ਨੂੰ ਦਿਖਾ ਦਿੱਤਾ ਕਿ ਇੱਕ ਝੋਪੜੀ ਵਿੱਚ ਰਹਿਣ ਤੋਂ ਬਾਅਦ ਵੀ ਉਹ ਮਿਹਨਤ ਕਰਕੇ ਆਈ ਪੀ ਐਸ ਆਫੀਸਰ ਬਣ ਸਕਦਾ ਹੈ। ਲਗਭਗ ਦਸ ਲੱਖ ਇਸ ਤਰ੍ਹਾਂ ਦੇ ਸਟੂਡੈਂਟ ਹੁੰਦੇ ਹਨ ਜੋ ਯੂ ਪੀ ਐਸ ਸੀ ਦੇ ਐਗਜ਼ਾਮ ਵਿੱਚ ਬੈਠਦੇ ਹਨ, ਪਰ ਦਸ ਲੱਖ ਸਟੂਡੈਂਟ ਹੀ ਨਹੀਂ ਚੁਣੇ ਜਾਂਦੇ ਹਨ। ਉਸ ਵਿੱਚ ਵੱਡੀ ਸੰਖਿਆ ਵਿੱਚ ਨੌ ਲੱਖ ਨੜਿਨਵੇਂ ਹਜ਼ਾਰ ਲੋਕ ਫੇਲ ਹੋ ਜਾਂਦੇ ਹਨ। ਕੁਝ ਲੋਕ ਤਾਂ ਉੱਠ ਕੇ ਸੰਭਲ ਜਾਂਦੇ ਹਨ ਅਤੇ ਅੱਗੇ ਵੱਧ ਜਾਂਦੇ ਹਨ ਅਤੇ ਆਪਣੇ ਲਈ ਅਗਲੀ ਮੰਜ਼ਿਲ ਦੀ ਤਲਾਸ਼ ਕਰ ਲੈਂਦੇ ਹਨ, ਪਰ ਜੋ ਲੋਕ ਭਟਕ ਜਾਂਦੇ ਹਨ ਉਹ ਲੋਕ ਕਹਾਣੀਆਂ ਬਣਾਉਂਦੇ ਹਨ। ਅੱਜ ਦੀ ਕਹਾਣੀ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਉਹ ਕਹਾਣੀ ਇਸ ਤਰ੍ਹਾਂ ਦੇ ਹੀ ਇੱਕ ਸਟੂਡੈਂਟ ਦੀ ਹੈ ਜਿਸ ਨੇ ਛੇ ਸਾਲ ਇਲਾਹਾਬਾਦ ਵਿੱਚ ਰਹਿ ਕੇ ਅਤੇ ਦੋ ਸਾਲ ਦਿੱਲੀ ਵਿੱਚ ਰਹਿ ਕੇ ਤਿਆਰੀ ਕੀਤੀ, ਪਰ ਉਹ ਸਿਵਲ ਸਰਵਿਸ ਦਾ ਐਗਜ਼ਾਮ ਕਲੀਅਰ ਨਾ ਕਰ ਪਾਇਆ ਅਤੇ ਪੇਪਰ ਵਿੱਚੋਂ ਫੇਲ ਹੋ ਗਿਆ ਅਤੇ ਕਿਤੇ ਨਾ ਕਿਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਉਸ ਤੋਂ ਬਾਅਦ ਉਹ ਇੱਕ ਨਹੀਂ ਛੇ ਕਤਲ ਕਰਦਾ। ਉਹ ਛੇ ਕਤਲਾਂ ਦੀ ਗੂੰਜ ਜਦੋਂ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕ ਵੀ ਸੋਚਦੇ ਹਨ ਕਿ ਇੰਨਾ ਕਾਬਿਲ ਇਨਸਾਨ ਇਸ ਤਰ੍ਹਾਂ ਦਾ ਕਦਮ ਕਿਵੇਂ ਚੱਕ ਸਕਦਾ ਹੈ। ਇਹ ਅੱਜ ਦੀ ਕਹਾਣੀ ਉਸ ਆਦਮੀ ਦੀ ਹੈ ਜਿਸ ਨੇ ਛੇ ਸਾਲ ਸਿਵਲ ਸਰਵਿਸ ਦੀ ਪੜ੍ਹਾਈ ਲਈ ਮਿਹਨਤ ਕੀਤੀ, ਪਰ ਉਹ ਆਈ ਪੀ ਐਸ ਦੀ ਜਗ੍ਹਾ ਕਾਤਿਲ ਬਣ ਗਿਆ। ਸਤਿ ਸ਼੍ਰੀ ਅਕਾਲ, ਮੈਂ ਅਮਨਦੀਪ ਕੌਰ। ਅੱਜ ਦੀ ਜੋ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ। ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਸੀਤਾਪੁਰ। ਸੀਤਾਪੁਰ ਦਾ ਹੀ ਇੱਕ ਥਾਣਾ ਲੱਗਦਾ ਹੈ ਰਾਮਪੁਰ ਮਥੁਰਾ। ਇਸ ਥਾਣੇ ਦਾ ਹੀ ਇੱਕ ਪਿੰਡ ਲੱਗਦਾ ਹੈ ਪੱਲਾਪੁਰ। ਗੱਲ ਕਰ ਰਹੀ ਹਾਂ ਦੋ ਹਜ਼ਾਰ ਚੌਵੀ ਦੀ ਸਵੇਰ ਲਗਭਗ ਪੰਜ ਵਜੇ ਦੇ ਆਸ-ਪਾਸ। ਮੋਨਾ ਆਪਣੇ ਪਤੀ ਨਾਲ ਛੱਤ ਤੇ ਸੋ ਰਹੀ ਸੀ। ਮੋਨਾ ਦੀ ਅੱਖ ਤਾਂ ਪਹਿਲਾਂ ਹੀ ਖੁੱਲ੍ਹ ਜਾਂਦੀ ਹੈ ਜਦੋਂ ਕਿ ਪਤੀ ਨੀਂਦ ਵਿੱਚ ਸੀ। ਉਸ ਸਮੇਂ ਹੀ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਮੋਨਾ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਆਸੇ-ਪਾਸੇ ਹੀ ਕਿਤੇ ਗੋਲੀ ਚੱਲੀ ਹੈ। ਉਸੇ ਸਮੇਂ ਉਹ ਆਪਣੇ ਪਤੀ ਨੂੰ ਹਿਲਾਉਂਦੀ ਹੈ ਅਤੇ ਬੋਲਦੀ ਹੈ ਕਿ ਉੱਠੋ, ਦੇਖੋ ਆਸੇ-ਪਾਸੇ ਕਿਤੇ ਗੋਲੀ ਚੱਲਣ ਦੀ ਆਵਾਜ਼ ਆਈ ਹੈ। ਜਿਵੇਂ ਹੀ ਉਹ ਇਹ ਗੱਲ ਕਹਿੰਦੀ ਹੈ, ਉਸੇ ਸਮੇਂ ਹੀ ਇੱਕ ਤੇ ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਉਸੇ ਸਮੇਂ ਹੀ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਉੱਠੋ ਤਾਂ ਸਹੀ, ਦੇਖੋ ਤਾਂ ਸਹੀ ਕਿ ਕਿੱਥੋਂ ਗੋਲੀ ਚੱਲਣ ਦੀ ਆਵਾਜ਼ ਆ ਰਹੀ ਹੈ। ਕੋਲੇ ਹੀ ਇੱਕ ਘਰ ਹੁੰਦਾ ਹੈ ਆਰ ਪੀ ਸਿੰਘ ਦਾ ਘਰ।
ਉੱਥੋਂ ਚੀਕਣ ਅਤੇ ਚਿੱਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਉਹ ਜਦੋਂ ਭੱਜ ਕੇ ਉੱਥੇ ਪਹੁੰਚਦੇ ਹੈ ਤਾਂ ਪਤਾ ਲੱਗਦਾ ਹੈ ਕਿ ਆਰਤੀ ਸਿੰਘ ਦੇ ਘਰ ਦੇ ਨਾਲ ਹੀ ਇੱਕ ਘਰ ਹੈ, ਤਾਂ ਅਨੁਰਾਗ ਸਿੰਘ ਦੇ ਘਰੋਂ ਹੀ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਉੱਥੇ ਇੱਕ ਬਹੁਤ ਵੱਡੀ ਹਵੇਲੀ ਬਣੀ ਹੋਈ ਹੈ ਅਤੇ ਉਸ ਵਿੱਚ ਬਹੁਤ ਸਾਰੇ ਕਮਰੇ ਬਣੇ ਹੋਏ ਹਨ। ਇਹ ਕਹਿ ਸਕਦੇ ਹਾਂ ਕਿ ਪਿੰਡ ਵਿੱਚ ਇਹ ਇੱਕ ਅਮੀਰ ਆਦਮੀ ਦਾ ਘਰ ਹੈ। ਉਸ ਘਰ ਦੀ ਦਹਿਲੀਜ਼ ਤੇ ਜਿਵੇਂ ਹੀ ਪੈਰ ਰੱਖਿਆ ਜਾਂਦਾ ਹੈ ਤਾਂ ਉਸ ਘਰੇ ਤਿੰਨ ਬੱਚੇ ਜੋ ਮੂਧੇ ਮੂੰਹ ਪਏ ਹੁੰਦੇ ਹਨ, ਉਹਨਾਂ ਦੇ ਸਰੀਰ ਵਿੱਚੋਂ ਖੂਨ ਵਹਿ ਰਿਹਾ ਹੁੰਦਾ ਹੈ, ਜਿਹਦੇ ਵਿੱਚ ਇੱਕ ਲੜਕੀ ਜਿਹਦੀ ਉਮਰ ਬਾਰਾਂ ਸਾਲ ਦੀ ਹੈ, ਜਦੋਂ ਉਸ ਨੂੰ ਦੇਖਦੇ ਹਨ ਤਾਂ ਉਹ ਮਰ ਚੁੱਕੀ ਸੀ। ਕੋਲੇ ਹੀ ਇੱਕ ਅੱਠ ਸਾਲ ਦਾ ਬੱਚਾ ਪਿਆ ਹੋਇਆ ਸੀ ਜਿਸ ਦਾ ਨਾਮ ਅਰਨਵ ਹੈ। ਅਰਨਵ ਦੇ ਹਜੇ ਸਾਹ ਚੱਲ ਰਹੇ ਸੀ। ਕੋਲੇ ਹੀ ਇੱਕ ਚਾਰ ਸਾਲ ਦਾ ਬੱਚਾ ਜਿਸ ਦਾ ਨਾਮ ਆਰਵਿਕ ਹੈ, ਉਸ ਦੇ ਵੀ ਸਾਹ ਚੱਲ ਰਹੇ ਸਨ। ਅਤੇ ਦੇਖਦੇ ਹੀ ਦੇਖਦੇ ਇਸ ਪਿੰਡ ਦੇ ਲੱਖਾਂ ਲੋਕ ਇੱਥੇ ਆ ਜਾਂਦੇ ਹਨ ਅਤੇ ਹਰ ਕਿਸੇ ਦੀ ਜ਼ੁਬਾਨ ਤੇ ਇੱਕ ਹੀ ਗੱਲ ਸੀ, ਇਹ ਕਿਸ ਨੇ ਕੀਤਾ ਅਤੇ ਕਿਉਂ? ਲੋਕ ਬਹੁਤ ਘਬਰਾਏ ਹੋਏ ਸਨ, ਕੁਝ ਵੀ ਸਮਝ ਨਹੀਂ ਪਾ ਰਹੇ ਸਨ। ਉਸੇ ਸਮੇਂ ਹੀ ਇੱਕ ਆਵਾਜ਼ ਆਈ ਕਿ ਜਲਦੀ ਤੋਂ ਗੱਡੀ ਕੱਢੋ, ਅਰਨਵ ਅਤੇ ਆਰਵਿਕ ਦੇ ਸਾਹ ਚੱਲ ਰਹੇ ਹਨ, ਇਹਨਾਂ ਨੂੰ ਡਾਕਟਰ ਕੋਲ ਲੈ ਕੇ ਚੱਲਦੇ ਹਾਂ। ਲੋਕ ਭੱਜ ਰਹੇ ਸਨ, ਚਾਬੀ ਮੰਗ ਰਹੇ ਸਨ। ਉੱਥੇ ਖੜੇ ਹੋਏ ਇੱਕ ਆਦਮੀ ਕੋਲ ਚਾਬੀ ਸੀ, ਪਰ ਉਸ ਨੇ ਚਾਬੀ ਨਹੀਂ ਦਿੱਤੀ। ਜੇਕਰ ਉਹ ਚਾਬੀ ਪਹਿਲਾਂ ਦੇ ਦਿੰਦਾ ਤਾਂ ਸਮੇਂ ਤੋਂ ਪਹਿਲਾਂ ਉਹਨਾਂ ਨੂੰ ਡਾਕਟਰ ਕੋਲ ਲਿਜਾਇਆ ਜਾ ਸਕਦਾ ਸੀ, ਪਰ ਉਸ ਇਨਸਾਨ ਨੇ ਚਾਬੀ ਨਹੀਂ ਦਿੱਤੀ। ਪਤਾ ਨਹੀਂ ਉਹ ਕਿਸ ਸੋਚ ਵਿੱਚ ਡੁੱਬਿਆ ਹੋਇਆ ਸੀ। ਉਸੇ ਸਮੇਂ ਹੀ ਪਿੰਡ ਦੇ ਕੁਝ ਲੋਕਾਂ ਨੇ ਕਿਹਾ ਕਿ ਕੋਲ ਹੀ ਇੱਕ ਸੀ ਐਚ ਸੀ can ਹੈ ਮੁਹੰਮਦਾਬਾਦ ਵਿੱਚ, ਇਹਨਾਂ ਦੋਨੇ ਬੱਚਿਆਂ ਨੂੰ ਲੈ ਕੇ ਉੱਥੇ ਪਹੁੰਚਿਆ ਜਾਵੇ। ਜਦੋਂ ਜਾ ਰਹੇ ਸਨ ਤਾਂ ਰਾਸਤੇ ਵਿੱਚ ਇੱਕ ਬੱਚੇ ਨੇ ਤਾਂ ਦਮ ਤੋੜ ਦਿੱਤਾ ਅਤੇ ਦੂਜੇ ਬੱਚੇ ਦਾ ਡਾਕਟਰ ਇਲਾਜ ਕਰਨ ਹੀ ਲੱਗਿਆ ਸੀ, ਪਰ ਡਾਕਟਰ ਨੇ ਕਿਹਾ, ਤੁਸੀਂ ਇਸ ਨੂੰ ਲਿਆਉਣ ਵਿੱਚ ਸਮਾਂ ਲਗਾ ਦਿੱਤਾ, ਕਾਸ਼ ਤੁਸੀਂ ਪਹਿਲਾਂ ਇਸ ਬੱਚੇ ਨੂੰ ਲੈ ਆਉਂਦੇ ਤਾਂ ਸ਼ਾਇਦ ਅਸੀਂ ਇਸ ਨੂੰ ਬਚਾ ਸਕਦੇ। ਹੁਣ ਇਹ ਤਿੰਨੇ ਬੱਚੇ ਮਰ ਚੁੱਕੇ ਹਨ। ਇੱਕ ਦਾ ਨਾਮ ਹੈ ਆਰਵਿਕ, ਅਰਨਵ, ਆਸਵੀ। ਜਦੋਂ ਤਿੰਨੇ ਬੱਚੇ ਮਰ ਜਾਂਦੇ ਹਨ, ਫਿਰ ਜੋ ਲੋਕ ਹਨ ਕਮਰੇ ਵਿੱਚ ਜਾਂਦੇ ਹਨ ਤਾਂ ਉਹ ਦੇਖਦੇ ਹਨ ਕਿ ਬਾਹਠ ਸਾਲ ਦੀ ਔਰਤ ਜਿਸ ਦਾ ਨਾਮ ਸਾਵਿਤਰੀ ਹੈ, ਉਸ ਨੂੰ ਵੀ ਗੋਲੀ ਲੱਗੀ ਹੋਈ ਸੀ। ਜਦੋਂ ਪਿੰਡ ਦੇ ਲੋਕ ਅਗਲੇ ਕਮਰੇ ਵਿੱਚ ਜਾ ਕੇ ਦੇਖਦੇ ਹਨ ਜਿਸ ਦਾ ਨਾਮ ਅਨੁਰਾਗ ਹੈ, ਉਸ ਨੂੰ ਵੀ ਗੋਲੀ ਲੱਗੀ ਹੋਈ ਸੀ। ਸਾਵਿਤਰੀ ਦੇਵੀ ਦੇ ਵੀ ਮੱਥੇ ਵਿੱਚ ਗੋਲੀ ਲੱਗੀ ਹੋਈ ਸੀ ਅਤੇ ਅਨੁਰਾਗ ਸਿੰਘ ਦੇ ਵੀ ਮੱਥੇ ਵਿੱਚ ਗੋਲੀ ਲੱਗੀ ਹੋਈ ਸੀ। ਕਿਸ ਨੇ ਮਾਰੀ ਅਤੇ ਕਿਉਂ ਮਾਰੀ, ਬਸ ਇਹੀ ਸਵਾਲ ਸੀ। ਉਸੇ ਸਮੇਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਇਹ ਆਵਾਜ਼ ਤਾਂ ਛੱਤ ਤੋਂ ਆ ਰਹੀਆਂ ਸੀ। ਉਸੇ ਸਮੇਂ ਹੀ ਪਿੰਡ ਦੇ ਲੋਕਾਂ ਨੇ ਕਿਹਾ ਕਿ ਇਹ ਆਵਾਜ਼ਾਂ ਤਾਂ ਛੱਤ ਤੋਂ ਆ ਰਹੀਆਂ ਸੀ ਅਤੇ ਬੱਚੇ ਛੱਤ ਤੇ ਹੀ ਸੋ ਰਹੇ ਸੀ। ਇਹ ਬੱਚੇ ਛੱਤ ਤੋਂ ਥੱਲੇ ਸਿੱਟੇ ਗਏ ਹਨ। ਕਿਸ ਨੇ ਸਿੱਟੇ ਹਨ? ਉੱਪਰ ਜਾ ਕੇ ਦੇਖਦੇ ਹਾਂ। ਫੇਰ ਲੋਕ ਜਦੋਂ ਛੱਤ ਤੇ ਜਾ ਕੇ ਉਹ ਦ੍ਰਿਸ਼ ਦੇਖਦੇ ਹਨ ਤਾਂ ਉਸ ਨੂੰ ਦੇਖ ਕੇ ਹਰ ਕੋਈ ਡਰ ਜਾਂਦਾ ਹੈ। ਪ੍ਰਿਯੰਕਾ ਸਿੰਘ, ਜਿਸ ਦੀ ਉਮਰ ਚਾਲੀ ਸਾਲ ਦੇ ਆਸ-ਪਾਸ ਹੈ, ਉਹ ਆਪਣੀ ਮੰਜੀ ਤੇ ਪਈ ਹੋਈ ਹੈ। ਉਸ ਦੇ ਸਿਰ ਤੇ ਹਥੌੜਾ ਮਾਰਿਆ ਗਿਆ ਸੀ, ਇੱਕ ਵਾਰ ਨਹੀਂ, ਚਾਰ ਪੰਜ ਵਾਰ। ਹਥੌੜਾ ਮਾਰਨ ਤੋਂ ਪਹਿਲਾਂ ਉਸ ਦੇ ਸਿਰ ਤੇ ਗੋਲੀ ਵੀ ਮਾਰੀ ਗਈ ਸੀ। ਉਹ ਵੀ ਪਈ ਹੋਈ ਸੀ ਅਤੇ ਉਸ ਦੇ ਹੱਥ ਤੇ ਵੀ ਹਥੌੜਾ ਮਾਰਿਆ ਗਿਆ ਸੀ। ਹੁਣ ਇਹ ਹੈਰਾਨੀ ਦੀ ਗੱਲ ਸੀ ਕਿ ਜੋ ਬੱਚੇ ਹਸਪਤਾਲ ਵਿੱਚ ਲੈ ਕੇ ਗਏ ਸੀ, ਉਹ ਵੀ ਮਰ ਚੁੱਕੇ ਹਨ। ਦੇਖਦੇ ਹੀ ਦੇਖਦੇ ਇਹ ਖਬਰ ਪੂਰੇ ਪਿੰਡ ਵਿੱਚ ਫੈਲ ਜਾਂਦੀ ਹੈ। ਪਿੰਡ ਵਿੱਚ ਹੀ ਨਹੀਂ, ਜਦੋਂ ਕਿ ਆਸ-ਪਾਸ ਦੇ ਪਿੰਡਾਂ ਵਿੱਚ ਵੀ ਇਹ ਖਬਰ ਫੈਲ ਜਾਂਦੀ ਹੈ। ਇੱਕ ਘਰ ਦੇ ਵਿੱਚ ਛੇ ਲਾਸ਼ਾਂ ਪਈਆਂ ਹੋਈਆਂ ਹਨ। ਪਹਿਲੀ ਲਾਸ਼ ਹੈ ਅਨੁਰਾਗ ਸਿੰਘ ਦੀ ਅਤੇ ਦੂਜੀ ਲਾਸ਼ ਹੈ ਉਸ ਦੀ ਪਤਨੀ ਪ੍ਰਿਯੰਕਾ ਸਿੰਘ ਦੀ, ਜਿਸ ਦੀ ਉਮਰ ਚਾਲੀ ਸਾਲ ਹੈ। ਅਨੁਰਾਗ ਸਿੰਘ ਦੀ ਮਾਂ ਹੈ, ਜਿਸ ਦੀ ਉਮਰ ਬਾਹਠ ਸਾਲ ਹੈ, ਸਾਵਿਤਰੀ ਦੇਵੀ, ਉਹਨਾਂ ਦੀ ਵੀ ਹੱਤਿਆ ਕਰ ਦਿੱਤੀ ਗਈ ਸੀ। ਉਹਨਾਂ ਦੀ ਬੇਟੀ ਅਸਵੀ ਅਤੇ ਅਰਨਵ ਅਤੇ ਬੇਟਾ ਆਰਵਿਕ, ਜਿਹਦੀ ਉਮਰ ਚਾਰ ਸਾਲ ਹੈ, ਉਹ ਵੀ ਮਾਰਿਆ ਗਿਆ ਹੈ, ਜੋ ਇਸ ਪਿੰਡ ਦਾ ਸਭ ਤੋਂ ਅਮੀਰ ਘਰ ਹੈ, ਜਿਸ ਦੀ ਬਹੁਤ ਹੀ ਸੋਹਣੀ ਬਿਲਡਿੰਗ ਹੈ। ਉਸ ਘਰ ਵਿੱਚ ਕੋਈ ਵੀ ਕਮੀ ਨਹੀਂ ਹੈ। ਉਸ ਵਿੱਚ ਇੱਕ ਨਹੀਂ, ਜਦੋਂ ਕਿ ਛੇ ਮੌਤਾਂ ਹੋ ਗਈਆਂ ਹਨ। ਕਿਸ ਨੇ ਕੀਤੀਆਂ ਹੈ? ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਵਿੱਚ ਲੱਗ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਜੋ ਅਨੁਰਾਗ ਸਿੰਘ ਹੈ, ਜਿਸ ਦੀ ਉਮਰ ਬਿਆਲੀ ਸਾਲ ਦੇ ਕਰੀਬ ਹੈ, ਜੋ ਕਿ ਛੇ ਸਾਲ ਤੱਕ ਇਲਾਹਾਬਾਦ ਵਿੱਚ ਰਹਿ ਕੇ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਸੀ ਅਤੇ ਫਿਰ ਦੋ ਸਾਲ ਦਿੱਲੀ ਤਿਆਰੀ ਕਰਦਾ ਹੈ। ਉਸ ਨੇ ਅੱਠ ਸਾਲ ਪੂਰੀ ਮਿਹਨਤ ਕੀਤੀ ਤਾਂ ਕਿ ਉਹ ਯੂ ਪੀ ਐਸ ਸੀ ਦਾ ਐਗਜ਼ਾਮ ਕਲੀਅਰ ਕਰ ਸਕੇ, ਪਰ ਉਹ ਐਗਜ਼ਾਮ ਕਲੀਅਰ ਨਾ ਕਰ ਪਾਇਆ। ਉਸ ਨੇ ਬੀ ਐਸ ਸੀ ਐਗਰੀਕਲਚਰ ਵਿੱਚ ਕੀਤੀ ਸੀ। ਉਸ ਨੂੰ ਖੇਤੀ ਕਰਨ ਦਾ ਬਹੁਤ ਜਜ਼ਬਾ ਸੀ। ਸੱਠ ਵਿੱਘਾ ਜ਼ਮੀਨ ਆ ਇਸ ਪਰਿਵਾਰ ਵਿੱਚ ਦੱਸੀ ਜਾਂਦੀ ਹੈ। ਉਸ ਨੇ ਇਸ ਜ਼ਮੀਨ ਤੇ ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਕਰਕੇ ਪੂਰੇ ਦੇਸ਼ ਵਿੱਚ ਆਪਣਾ ਨਾਮ ਰੌਸ਼ਨ ਕੀਤਾ ਸੀ। ਉਸ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਦੋ ਹਜ਼ਾਰ ਅੱਠ ਦੇ ਵਿੱਚ ਉਸ ਨੇ ਪ੍ਰਿਯੰਕਾ ਨਾਮ ਦੀ ਕੁੜੀ ਨਾਲ ਵਿਆਹ ਕਰਵਾਇਆ ਸੀ, ਜਿਸ ਨੇ ਬੀ ਐਸ ਸੀ ਕੀਤੀ ਹੋਈ ਸੀ, ਜੋ ਕਿ ਅੱਜ ਲਖਨਊ ਦੀ ਇੰਸ਼ੋਰੈਂਸ ਕੰਪਨੀ ਵਿੱਚ ਜੌਬ ਕਰ ਰਹੀ ਸੀ। ਉਹਨਾਂ ਦੇ ਤਿੰਨ ਬੱਚੇ ਵੀ ਸਨ। ਲਖਨਊ ਦਾ ਇੱਕ ਇਲਾਕਾ ਹੈ ਜਿਸ ਦਾ ਇੱਕ ਰੋਡ ਹੈ, ਜਿਸ ਦਾ ਨਾਮ ਹੈ ਕੁਰਸੀ ਰੋਡ। ਉਹ ਉੱਥੇ ਬੀ ਐਨ ਕੇ ਦਾ ਫਲੈਟ ਲੈ ਕੇ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਵਾਉਂਦੀ ਹੈ। ਜ਼ਿਆਦਾਤਰ ਉਹ ਆਪਣੇ ਬੱਚਿਆਂ ਨਾਲ ਲਖਨਊ ਵਿੱਚ ਹੀ ਰਹਿੰਦੀ ਆ। ਉਹ ਸੀਤਾਪੁਰ ਕਦੇ-ਕਦੇ ਕਿਸੇ ਖਾਸ ਮੌਕੇ ਤੇ ਜਾਂਦੀ ਸੀ। ਇਹ ਜੋ ਅਨੁਰਾਗ ਸਿੰਘ ਹੈ, ਉਹ ਖੇਤੀ ਕਰਦਾ ਸੀ। ਉਹ ਬਹੁਤ ਹੀ ਮਿਹਨਤੀ ਕਿਸਾਨ ਸੀ।
ਜੋ ਸਾਲ ਵਿੱਚ ਪੰਜਾਹ ਲੱਖ ਤੋਂ ਜ਼ਿਆਦਾ ਦੀ ਕਮਾਈ ਕਰ ਰਿਹਾ ਸੀ। ਉਸ ਦੇ ਕੋਲ ਦੇਸ਼ ਵਿਦੇਸ਼ ਵਿੱਚੋਂ ਵੀ ਲੋਕ ਆਉਂਦੇ ਸਨ ਕਿ ਅਨੁਰਾਗ ਸਿੰਘ ਕਿਸ ਤਰ੍ਹਾਂ ਤੇ ਕਿਵੇਂ ਖੇਤੀ ਕਰਦਾ ਹੈ। ਜਦੋਂ ਉਸ ਨੇ ਤਿਆਰੀ ਕੀਤੀ ਸੀ, ਉਹ ਥੋੜ੍ਹਾ ਡਿਪਰੈਸ਼ਨ ਵਿੱਚ ਆ ਗਿਆ ਸੀ। ਇਸ ਡਿਪਰੈਸ਼ਨ ਦੇ ਕਾਰਨ ਉਹ ਸ਼ਰਾਬ ਪੀਣ ਲੱਗ ਗਿਆ ਸੀ। ਲੋਕ ਇਹ ਦੱਸਦੇ ਹਨ ਕਿ ਜਦੋਂ ਉਹ ਲਖਨਊ ਆਪਣੀ ਪਤਨੀ ਕੋਲ ਜਾਂਦਾ ਸੀ ਤਾਂ ਉਹ ਸ਼ਰਾਬ ਪੀ ਕੇ ਕਿਤੇ ਵੀ ਡਿੱਗ ਜਾਂਦਾ ਸੀ। ਆਸੇ-ਪਾਸੇ ਦੇ ਲੋਕ ਉਸ ਨੂੰ ਘਰ ਤੱਕ ਛੱਡ ਕੇ ਆਉਂਦੇ ਸਨ ਅਤੇ ਕਈ ਵਾਰ ਗੁਆਂਢੀਆਂ ਨਾਲ ਲੜਾਈ ਵੀ ਹੋ ਜਾਂਦੀ ਸੀ। ਘਰ ਵਿੱਚ ਇਸ ਤਰ੍ਹਾਂ ਦਾ ਹੀ ਕਲੇਸ਼ ਰਹਿਣ ਲੱਗ ਗਿਆ ਸੀ। ਉਸ ਦਾ ਪਿਤਾ, ਜਿਸ ਦਾ ਨਾਮ ਹੈ ਬਰਿੰਦਰ ਸਿੰਘ, ਦੋ ਹਜ਼ਾਰ ਤੇਈ ਵਿੱਚ ਇਸ ਗੱਲ ਦੀ ਟੈਨਸ਼ਨ ਕਾਰਨ ਹੀ ਉਸ ਦੀ ਵੀ ਮੌਤ ਹੋ ਗਈ ਸੀ। ਇਹੀ ਨਹੀਂ, ਉਸ ਦਾ ਜੋ ਚਾਚਾ ਹੈ ਉਹ ਵੀ ਦੱਸਦਾ ਹੈ ਕਿ ਉਹ ਬਹੁਤ ਸ਼ਰਾਬ ਪੀਣ ਲੱਗ ਗਿਆ ਸੀ। ਉਹ ਸ਼ਰਾਬ ਬਿਨਾਂ ਨਹੀਂ ਰਹਿ ਸਕਦਾ ਸੀ ਅਤੇ ਇਸ ਕਾਰਨ ਹੀ ਉਸ ਦਾ ਉਸ ਦੀ ਪਤਨੀ ਨਾਲ ਵੀ ਝਗੜਾ ਰਹਿੰਦਾ ਸੀ। ਉਹ ਕਹਿੰਦੀ ਸੀ ਕਿ ਤੁਸੀਂ ਆਪਣੇ ਕੰਮ ਵੱਲ ਧਿਆਨ ਨਹੀਂ ਦੇ ਰਹੇ ਹੋ, ਇਸ ਕਾਰਨ ਤਾਂ ਆਪਾਂ ਅੱਗੇ ਜਾਣ ਦੀ ਬਜਾਏ ਪਿੱਛੇ ਹੀ ਹੁੰਦੇ ਜਾਵਾਂਗੇ। ਇਹੀ ਵਜ੍ਹਾ ਹੈ ਕਿ ਉਸ ਦਿਨ ਉਸ ਦੀ ਪਤਨੀ ਨਾਲ ਉਸ ਦਾ ਝਗੜਾ ਹੋਇਆ ਸੀ ਅਤੇ ਇਸ ਕਾਰਨ ਉਸ ਨੇ ਇਹ ਸਭ ਕੁਝ ਕੀਤਾ। ਜਦੋਂ ਕਿ ਪੁਲਿਸ ਨੇ ਇਸ ਬਾਰੇ ਪੂਰੀ ਤਰ੍ਹਾਂ ਖੁਲਾਸਾ ਨਹੀਂ ਕੀਤਾ, ਪਰ ਜਾਂਚ ਪੜਤਾਲ ਵਿੱਚ ਇਹ ਆਇਆ ਕਿ ਉਸ ਨੇ ਬਹੁਤ ਸ਼ਰਾਬ ਪੀ ਰੱਖੀ ਸੀ। ਉਸ ਨੂੰ ਕੁਝ ਵੀ ਪਤਾ ਨਹੀਂ ਚੱਲਿਆ। ਪਹਿਲਾਂ ਤਾਂ ਉਹ ਨਸ਼ੇ ਵਿੱਚ ਆਪਣੀ ਵੱਡੀ ਬੇਟੀ ਨੂੰ ਗੋਲੀ ਮਾਰਦਾ ਅਤੇ ਫਿਰ ਦੋਨੋਂ ਬੱਚਿਆਂ ਨੂੰ ਛੱਤ ਤੋਂ ਥੱਲੇ ਸਿੱਟ ਦਿੰਦਾ। ਪਤਨੀ ਨੂੰ ਗੋਲੀ ਮਾਰਦਾ ਹੈ ਅਤੇ ਉਸ ਨੂੰ ਹਥੌੜੇ ਨਾਲ ਵੀ ਮਾਰਦਾ। ਫਿਰ ਥੱਲੇ ਜਾਣ ਤੋਂ ਬਾਅਦ ਉਹ ਆਪਣੀ ਮਾਂ ਨੂੰ ਵੀ ਮਾਰ ਦਿੰਦਾ ਹੈ। ਆਪਣੀ ਮਾਂ ਨੂੰ ਮਾਰਨ ਤੋਂ ਬਾਅਦ ਉਹ ਆਪਣੇ ਆਪ ਨੂੰ ਵੀ ਗੋਲੀ ਮਾਰ ਲੈਂਦਾ। ਇਹ ਥੋੜ੍ਹੇ ਸਮੇਂ ਵਿੱਚ ਉਸ ਨੇ ਆਪਣੇ ਆਪ ਨੂੰ ਹੀ ਨਹੀਂ ਮਾਰਿਆ, ਉਸ ਨੇ ਹੋਰ ਵੀ ਪੰਜ ਜਣਿਆਂ ਨੂੰ ਮਾਰ ਦਿੱਤਾ ਸੀ। ਇਸ ਘਰ ਵਿੱਚ ਉਸ ਸਮੇਂ ਛੇ ਨਹੀਂ, ਜਦੋਂ ਕਿ ਸੱਤ ਜਣੇ ਮੌਜੂਦ ਸੀ। ਸੱਤਵਾਂ ਬੰਦਾ ਉਸ ਦਾ ਸਗਾ ਭਰਾ ਸੀ, ਜਿਸ ਦਾ ਨਾਮ ਸੀ ਅਜੀਤ। ਉਹ ਇੱਕ ਪ੍ਰਾਇਮਰੀ ਟੀਚਰ ਸੀ। ਛਾਣਬੀਣ ਤੋਂ ਪਤਾ ਲੱਗਦਾ ਹੈ ਕਿ ਭਰਾਵਾਂ ਵਿੱਚ ਵੀ ਲੜਾਈ ਸੀ। ਉਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਜੋ ਪੰਜ ਲੱਖ ਰੁਪਏ ਦੀ ਰਕਮ ਸੀ, ਜੋ ਜਮ੍ਹਾਂ ਨਹੀਂ ਹੋ ਪਾ ਰਹੀ ਸੀ, ਉਸ ਨੂੰ ਲੈ ਕੇ ਦੋਨੇ ਭਰਾਵਾਂ ਵਿੱਚ ਮਨਮੁਟਾਵ ਸੀ ਅਤੇ ਜਦੋਂ ਛੱਤ ਤੇ ਪਹਿਲੀ ਗੋਲੀ ਚੱਲਦੀ ਹੈ ਤਾਂ ਉਸ ਦੀ ਮਾਂ ਨੂੰ ਵੀ ਡਰ ਹੁੰਦਾ ਹੈ ਕਿ ਉਹ ਆਪਣੇ ਭਰਾ ਨੂੰ ਨਾ ਮਾਰ ਦੇਵੇ। ਉਸ ਦੀ ਮਾਂ ਉਸੇ ਸਮੇਂ ਆਪਣੇ ਵੱਡੇ ਪੁੱਤ ਨੂੰ ਕਮਰੇ ਵਿੱਚ ਬੰਦ ਕਰ ਦਿੰਦੀ ਹੈ। ਉਸ ਦਾ ਵੱਡਾ ਭਰਾ ਤਾਂ ਬਚ ਜਾਂਦਾ ਹੈ, ਪਰ ਉਸ ਦੀ ਮਾਂ ਮਾਰੀ ਜਾਂਦੀ ਹੈ। ਇਸ ਪੂਰੇ ਹਾਦਸੇ ਵਿੱਚ ਪੁਲਿਸ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ, ਪਰ ਉਹ ਇਸ ਬਾਰੇ ਜਾਂਚ ਕਰ ਰਹੀ ਹੈ। ਜੋ ਪ੍ਰਿਯੰਕਾ ਸਿੰਘ ਦਾ ਭਰਾ ਹੈ, ਜਿਸ ਦਾ ਨਾਮ ਅੰਕਿਤ ਸਿੰਘ ਹੈ, ਉਹ ਕਹਿੰਦਾ ਹੈ ਕਿ ਇਹ ਜੋ ਸਭ ਕੀਤਾ ਹੈ ਉਹ ਅਨੁਰਾਗ ਸਿੰਘ ਨੇ ਕੀਤਾ ਹੈ। ਉਸ ਸਮੇਂ ਉਸ ਦਾ ਭਰਾ ਅੰਕਿਤ ਵੀ ਘਰ ਮੌਜੂਦ ਸੀ ਕਿ ਜੋ ਸਭ ਕੀਤਾ ਹੈ ਉਹ ਅਨੁਰਾਗ ਸਿੰਘ ਨੇ ਨਹੀਂ ਕੀਤਾ। ਉਸ ਸਮੇਂ ਉਸ ਦਾ ਭਰਾ ਅੰਕਿਤ ਵੀ ਘਰ ਮੌਜੂਦ ਸੀ। ਇਹ ਪੂਰਾ ਸ਼ੱਕ ਉਸ ਤੇ ਹੀ ਜਾਂਦਾ ਹੈ। ਜ਼ਮੀਨ ਨੂੰ ਲੈ ਕੇ ਲੜਾਈ ਚੱਲ ਰਹੀ ਸੀ।
ਜੋ ਇਨਸਾਨ ਇੰਨਾ ਪੜ੍ਹਿਆ ਲਿਖਿਆ ਹੋਵੇ, ਸਿਵਲ ਸਰਵਿਸ ਦੀ ਤਿਆਰੀ ਕਰ ਰਿਹਾ ਹੋਵੇ, ਉਹ ਇਸ ਤਰ੍ਹਾਂ ਦੀ ਹਰਕਤ ਕਿਵੇਂ ਕਰ ਸਕਦਾ ਹੈ? ਜਦੋਂ ਕਿ ਉਹ ਤਾਂ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਵੀ ਉਸ ਦੇ ਬੱਚਿਆਂ ਨੂੰ ਕੋਈ ਵੀ ਤਕਲੀਫ ਹੁੰਦੀ ਸੀ ਤਾਂ ਉਹ ਆਪਣੇ ਬੱਚਿਆਂ ਨੂੰ ਲਖਨਊ ਦੇ ਚੰਗੇ ਤੋਂ ਚੰਗੇ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਕਰਵਾਉਣ ਲਈ ਲੈ ਕੇ ਜਾਂਦਾ ਸੀ। ਜਦੋਂ ਕਿ ਹਜੇ ਤੱਕ ਇਸ ਦੀ ਪੂਰੇ ਸਿਰੇ ਤੱਕ ਜਾਂਚ ਪੜਤਾਲ ਨਹੀਂ ਹੋਈ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਜਦੋਂ ਕਿ ਇਹ ਕਿਹਾ ਜਾਂਦਾ ਹੈ ਪ੍ਰਿਯੰਕਾ ਸਿੰਘ ਦੇ ਹਥੌੜਾ ਮਾਰਿਆ ਹੈ ਤਾਂ ਹਥੌੜਾ ਉਸ ਦੇ ਹੱਥ ਕਿਵੇਂ ਸੀ? ਜਦੋਂ ਉਸ ਦੀ ਲਾਸ਼ ਮਿਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਨੂੰ ਗੋਲੀ ਵੀ ਲੱਗੀ ਹੈ ਅਤੇ ਉਸ ਦੇ ਹੱਥ ਵਿੱਚ ਹਥੌੜਾ ਵੀ ਹੈ। ਇਹ ਹਥੌੜਾ ਉੱਥੇ ਕਿਵੇਂ ਪਹੁੰਚਿਆ, ਸਵਾਲ ਇਹ ਵੀ ਉੱਠਦਾ ਹੈ। ਅਨੁਰਾਗ ਸਿੰਘ ਜੋ ਇੰਨਾ ਹੁਸ਼ਿਆਰ ਹੈ, ਇੰਨੇ ਚੰਗੇ ਢੰਗ ਨਾਲ ਖੇਤੀ ਕਰਦਾ ਹੈ, ਉਹ ਇਸ ਤਰ੍ਹਾਂ ਦਾ ਕਿਵੇਂ ਕਰ ਸਕਦਾ ਹੈ? ਉਹ ਇੰਨਾ ਪਾਗਲ ਕਿਵੇਂ ਹੋ ਸਕਦਾ ਹੈ? ਜੇਕਰ ਪਰਿਵਾਰ ਵਿੱਚ ਲੜਾਈ ਝਗੜਾ ਸੀ ਤਾਂ ਉਹ ਤਿੰਨਾਂ ਮਾਸੂਮ ਬੱਚਿਆਂ ਨੂੰ ਕਿਉਂ ਮਾਰਿਆ ਗਿਆ? ਜੇਕਰ ਉਹ ਲੜਾਈ ਝਗੜਾ ਸੀਗਾ ਵੀ ਤਾਂ ਆਪਣੇ ਭਰਾ ਨੂੰ ਮਾਰਨਾ ਚਾਹੀਦਾ ਸੀ। ਬੱਚਿਆਂ ਨਾਲ ਤਾਂ ਉਸ ਦੀ ਕੋਈ ਦੁਸ਼ਮਣੀ ਨਹੀਂ ਸੀ। ਜਦੋਂ ਕਿ ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਵੀ ਲਖਨਊ ਦੇ ਬਹੁਤ ਹੀ ਮਹਿੰਗੇ ਸਕੂਲ ਵਿੱਚ ਕਰਵਾ ਰਿਹਾ ਸੀ। ਇੰਨੀਆਂ ਗੋਲੀਆਂ ਚੱਲਦੀਆਂ ਹਨ, ਜਦੋਂ ਕਿ ਆਸ-ਪਾਸ ਦੇ ਲੋਕਾਂ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਸਭ ਕੁਝ ਖਤਮ ਹੋ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਪੂਰੀ ਘਟਨਾ ਅਨੁਰਾਗ ਸਿੰਘ ਦੇ ਹੱਥੋਂ ਹੀ ਹੋਈ ਹੈ। ਉਹ ਯੂ ਪੀ ਐਸ ਸੀ ਦੇ ਪੇਪਰ ਦੀ ਤਿਆਰੀ ਕਰ ਰਿਹਾ ਸੀ। ਉਹ ਇੱਕ ਵੱਡਾ ਅਫਸਰ ਬਣਨਾ ਚਾਹੁੰਦਾ ਸੀ। ਜਦੋਂ ਕਿ ਉਹ ਇਸ ਵਿੱਚ ਕਾਮਯਾਬ ਨਾ ਹੋਇਆ ਤਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ ਅਤੇ ਉਹ ਸ਼ਰਾਬ ਪੀਣ ਲੱਗ ਜਾਂਦਾ ਹੈ ਅਤੇ ਉਸ ਨੇ ਸ਼ਰਾਬ ਦੇ ਨਸ਼ੇ ਵਿੱਚ ਆਪਣੀ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ। ਦੋਸਤੋ, ਇਹ ਕਹਾਣੀ ਦਾ ਉਦੇਸ਼ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਕਿਸੇ ਨੂੰ ਦੁੱਖ ਪਹੁੰਚਾਉਣਾ ਨਹੀਂ ਹੈ। ਇਹ ਸ਼ਰਾਬ ਦਾ ਨਸ਼ਾ ਬਹੁਤ ਹੀ ਗੰਦਾ ਨਸ਼ਾ ਹੈ। ਇਸ ਨਾਲ ਘਰ ਬਰਬਾਦ ਹੋ ਜਾਂਦੇ ਹਨ। ਇਸ ਲਈ ਇਹ ਸ਼ਰਾਬ ਦੇ ਨਸ਼ੇ ਤੋਂ ਦੂਰ ਰਹੋ। ਇਸ ਬਾਰੇ ਤਾਂ ਰੱਬ ਹੀ ਜਾਣਦਾ ਹੈ ਕਿ ਉਹਨਾਂ ਮਾਸੂਮ ਬੱਚਿਆਂ ਅਤੇ ਪੂਰੇ ਪਰਿਵਾਰ ਨਾਲ ਕੀ ਹੋਇਆ ਸੀ, ਇਹ ਸਭ ਕਿਸ ਨੇ ਕੀਤਾ ਸੀ, ਪਰ ਉਹ ਪੂਰੇ ਦਾ ਪੂਰਾ ਹੱਸਦਾ ਖੇਡਦਾ ਪਰਿਵਾਰ ਤਬਾਹ ਹੋ ਗਿਆ ਸੀ।